ਫਗਵਾੜਾ ਦੇ ਜਲੰਧਰ ਚੰਡੀਗੜ੍ਹ ਬਾਈਪਾਸ ਪਿੰਡ ਖੰਗੂੜਾ ਵਿਖੇ ਇੱਕ ਵਿਅਕਤੀ ਦੀ ਭੇਦਭਰੇ ਹਾਲਾਤਾਂ ਵਿੱਚ ਲਾਸ਼ ਮਿਲਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਦਰ ਦੇ ਐਸਐਚਓ ਬਲਵਿੰਦਰ ਸਿੰਘ ਭੁੱਲਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਦੀ ਚੰਡੀਗੜ੍ਹ ਬਾਈਪਾਸ ਨਜ਼ਦੀਕ ਪਿੰਡ ਖੰਗੂੜਾ ਵਿਖੇ ਲਾਸ਼ ਪਈ ਹੈ, ਜਿਸ ਤੋਂ ਬਾਅਦ ਉਹਨਾਂ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਭੇਜ ਦਿੱਤਾ। ਉਹਨਾਂ ਦੱਸਿਆ ਕਿ ਮ੍ਰਿਤਕ ਵਿਅਕਤੀ ਦੀ ਪਹਿਚਾਣ ਸੁਸ਼ਾਂਤ ਪਲਟਾ ਪੁੱਤਰ ਸੰਜੇ ਪਲਟਾ ਵਾਸੀ ਰਾਜਾ ਗਾਰਡਨ ਕਲੋਨੀ ਫਗਵਾੜਾ ਵਜੋਂ ਹੋਈ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰ ਜੋ ਵੀ ਬਿਆਨ ਦੇਣਗੇ, ਉਸੇ ਹਿਸਾਬ ਨਾਲ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਹਾਂਜੀ, ਇੱਕ ਚੰਡੀਗੜ੍ਹ ਹਾਈਵੇ ਤੇ ਸਾਨੂੰ ਇੱਕ ਡੈੱਡ ਬੋਡੀ ਮਿਲੀ ਸੀਗੀ, ਜਿਹਦੇ ਵਿੱਚ ਅਸੀਂ ਡੈੱਡ ਬੋਡੀ ਆਪਾਂ ਮੋਰਚਰੀ 'ਚ ਰਖਾਈ ਹੈ ਅਤੇ ਜਿਨ੍ਹਾਂ ਦੀ ਸ਼ਨਾਖਤ ਹੋ ਗਈ ਹੈ, ਜਿਸ ਦਾ ਨਾਮ ਸੁਸ਼ਾਂਤ ਪਲਟਾ ਸਨ of Sanjay, ਜਿਹੜਾ ਆਪਣਾ ਰਾਜਨ ਗਾਰ ਗਾਰਡਨ ਦੇ ਵਿੱਚ ਰਹਿੰਦਾ ਹੈ, ਅਤੇ ਇਹਨਾਂ ਦੇ ਫਾਦਰ ਦੇ ਬਿਆਨ ਲੈ ਕੇ ਅਤੇ ਆਪਾਂ ਅਗਲੀ ਕਾਰਵਾਈ ਕੀਤੀ ਜਾਏ।
ਪਰਿਵਾਰਕ ਮੈਂਬਰ ਨੇ ਦੱਸਿਆ ਵੀ ਕਾਰਨ ਕੋਈ?
ਨਹੀਂ, ਇਹਦਾ ਹਾਲੇ ਕੋਈ ਕਾਰਨ ਨਹੀਂ, ਬਿਆਨ ਲੈਂਦੇ ਹਾਂ ਉਸ ਤੋਂ ਬਾਅਦ।
ਤੇ ਕਦੋਂ ਤੋਂ ਗਿਆ ਹੋਇਆ ਸੀ ਘਰੋਂ?
ਇਹ ਕਾਫੀ ਟਾਈਮ ਤੋਂ ਸੀਗਾ।
ਹੂੰ ਹੂੰ ਤੇ ਕਿਸ ਚੀਜ਼ ਤੇ ਗਿਆ ਸੀ, ਸਾਹਮਣੇ ਆਇਆ ਕੁਛ?
ਨਹੀਂ, ਹਾਲੇ ਨਹੀਂ ਕੁਛ ਵੀ ਸਾਹਮਣੇ ਆਇਆ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਦੇਖਦੇ ਹਾਂ ਇਹਨਾਂ ਦੇ ਬਿਆਨਾਂ ਮੁਤਾਬਿਕ ਜੋ ਹੋਏਗਾ ਕਾਰਵਾਈ ਉਸ ਹਿਸਾਬ ਨਾਲ ਕੀਤੀ ਜਾਏਗੀ।
ਤੇ ਡੈੱਡ ਬੋਡੀ ਜੀ?
ਡੈੱਡ ਬੋਡੀ ਹਾਲੇ ਮੋਰਚਰੀ 'ਚ ਹੀ ਹੈ।